Ajit Web T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਅਮਰਜੀਤ ਸਿੰਘ ਮੋਨੂ। ਇਸ ਵੇਲੇ ਅਸੀਂ ਮੌਜੂਦ ਹਾਂ Phillaur ਦੇ ਨਜ਼ਦੀਕੀ ਪਿੰਡ ਮਨਸੂਲਪੁਰ ਦੇ ਵਿੱਚ, ਜਿੱਥੇ ਬੀਤੀ ਰਾਤ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਜੀ ਹਾਂ, ਤੁਹਾਨੂੰ ਦੱਸ ਦਈਏ, Phillaur ਦੇ ਨਜ਼ਦੀਕ ਪੈਂਦੇ ਮਨਸੂਲਪੁਰ ਪਿੰਡ ਦੇ ਵਿੱਚ ਇੱਕ ਦਾਣਾ ਮੰਡੀ ਹੈ ਜਿਹੜੀ ਉਹ ਬਣੀ ਹੋਈ ਹੈ। ਇਸ ਜਾਣਕਾਰੀ ਦੇ ਮੁਤਾਬਕ ਆ ਜਿਹੜਾ ਬੀਤੀ ਰਾਤ ਸਵੇਰੇ ਤਿੰਨ ਸਵਾ ਤਿੰਨ ਵਜੇ ਦੇ ਕਰੀਬ ਆ ਜਿਹੜਾ ਇੱਥੇ ਚੋਰਾਂ ਵੱਲੋਂ ਇੱਕ ਗੱਡੀ ਲਿਆਂਦੀ ਜਾਂਦੀ ਹੈ। ਗੱਡੀ ਦੇ ਵਿੱਚ ਹੈ ਜਿਹੜੀਆਂ ਸੱਤਰ ਦੇ ਕਰੀਬ ਹੈ ਜਿਹੜੀਆਂ ਕਣਕ ਦੀਆਂ ਬੋਰੀਆਂ ਚੋਰ ਚੋਰੀ ਕਰਕੇ ਆ ਜਿਹੜਾ ਮੌਕੇ ਤੋਂ ਫਰਾਰ ਹੋ ਜਾਂਦੇ ਆ, ਜਿਸ ਦੀ ਕਿਸੇ ਨੂੰ ਭਿਣਕ ਤੱਕ ਨਹੀਂ ਲੱਗਦੀ। ਜਦੋਂ ਸਵੇਰ ਹੁੰਦੀ ਹੈ ਤਾਂ ਉਸ ਸਮੇਂ ਉਹਨਾਂ ਨੂੰ ਪਤਾ ਲੱਗਦਾ ਵੀ ਮੰਡੀ ਦੇ ਵਿੱਚੋਂ ਆ ਜਿਹੜੀਆਂ ਸੱਤਰ ਬੋਰੀਆਂ ਕਣਕ ਦੀਆਂ ਜਿਹੜੀਆਂ ਗਾਇਬ ਹੋ ਚੁੱਕੀਆਂ। ਸਾਡੇ ਨਾਲ ਇੱਥੇ ਸੂਰਜ ਜੀ ਮੌਜੂਦ ਆ। ਸੂਰਜ ਜੀ, ਪਤਾ ਲੱਗਾ ਬੀਤੀ ਰਾਤ ਹੈ ਜਿਹੜਾ यहाँ पे चोरों ने कਣਕ की जो गोनी है उसको उठा के ले गए। कितनी गोनी का नुकसान है?
बहुत नुकसान है जी। हम लोग यहाँ मजदूर आदमी है। देखो, हम लोग एक बजे तक रात तक जगे थे, फिर नींद आ गया, हम लोग सो गए। यहाँ तीन बजे आया, चार बजे से पहले पहले लोड करके वो कंध के तोड़ के, गेट तोड़ के, यहाँ से तिरपाल पूरे पाया था, दो क्रेट भी पाया था। फिर भी हम लोग कितना जगेंगे? मजदूर आदमी है, काम करते हैं, थका रहते हैं, सो जाते हैं। मगर फिर भी रात में तिरपाल हटा के मैं क्रेट पाया था, फिर भी सत्तर कट्टा चोरी करके ले गया।
सत्तर के करीब कट्टा।
हाँ, सत्तर का।
कौन सी गाड़ी में आए थे वो?
वो पिकअप है जी, थोड़ा बड़ा पिकअप है, इसमें छह सात बंदे था। बस चोरी करके वो ले गया फटाफट। दौड़ भी रहा है वो, सीसी कैमरे में देख रहा हूँ, और पता तो लगेगा, हौली हौली सारे लग जाए।
छह सात आदमी है।
हाँ, छह सात आदमी है, सर पे लेके दौड़ता भी है, सर- कृपान भी है, कृपान भी हम दिए हैं, पुलिस वाले हथियार भी है, बरामद है।
ओके।
वहाँ पुलिस वाले का दिए हैं, वो लेके गए।
इसकी सूचना पुलिस को दी आपने?
हाँ जी, हाँ जी, दिया हो।
तो पुलिस वाले मौका देख गए?
बस देख गया, सारे कुछ कर रहा है वो भी, जैसे करना है वो भी कर रहा है।
ओके। तो वीडियो में कितने आदमी आए हैं?
वीडियो में लगभग छह सात आदमी लग रहा है वो।
अच्छा, तो आपका जो Aarthiya है जिसका नुकसान हुआ उसको मालूम पड़ गया?
हाँ। हाँ, मालूम पड़ गया। मैं प- साढ़े पाँच बजे फोन किया हूँ, बाबूजी ऐसे ऐसे बात है, जो चोरी किया है, तिरपाल हटा के सत्तर कट्टा के आसपास ले गया।
अच्छा।
हाँ बाबू।
तो लिफ्टिंग कैसे चल रही है?
लिफ्टिंग बिल्कुल नहीं चल रहा है जी। नहीं, एक बार जब से माल भरा है, जब से अभी तक न कोई इंस्पेक्टर आ रहा है, न कोई आ रहा है, न लिफ्टिंग हो रहा है। हम लोग ऐसे फंसा हुआ है। अट्ठाईस तारीख से माल भरा बंद है, अभी तक लोडिंग भी नहीं हो रहा है। कभी दो गड्डी आता है, कभी चार गड्डी आता है। छह Aarthiya है, इसमें आता है चार गड्डी, इसमें काम कैसे चलेगा? हम लोग मजदूर आदमी है, बीस बीस आदमी है हर एक दुकान में। रोज का लंगर पानी का खर्चा हजार बारह सौ रुपया, पंद्रह सौ का है।
ਸਾਡੇ ਨਾਲ ਸੰਦੀਪ ਜੀ ਇੱਥੇ ਮੌਜੂਦ ਹੈ, ਜੋ ਕਿ ਇੱਥੇ ਅਕਾਊਂਟ ਦਾ ਕੰਮ ਕਰਦੇ ਆ। ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸੰਦੀਪ ਜੀ, ਪਹਿਲਾਂ ਤਾਂ ਸਾਨੂੰ ਦੱਸੋ ਵੀ ਪਤਾ ਲੱਗਾ ਬੀਤੀ ਰਾਤ ਆ ਜਿਹੜਾ ਇੱਥੇ ਸੱਤਰ ਬੋਰੀਆਂ ਦੀ ਹੈ ਜਿਹੜੀ ਚੋਰੀ ਹੋਈ ਹੈ, ਕੀ ਕਹਿਣਾ ਚਾਹੁੰਦੇ ਆ?
ਸਰ, ਬਹੁਤ ਹੀ ਮੰਦਭਾਗੀ ਘਟਨਾ ਹੈ ਜੀ। ਬਹੁਤ ਹੀ ਦੇਰ ਤੋਂ ਅਸੀਂ ਇਸ ਮੰਡੀ ਦੇ ਵਿੱਚ ਕੰਮ ਕਰਦੇ ਹਾਂ, ਕਦੇ ਵੀ ਇੱਦਾਂ ਦੀ ਕੋਈ ਘਟਨਾ ਨਹੀਂ ਵਾਪਰੀ ਸੀਗੀ। ਤੇ ਬੀਤੀ ਰਾਤ ਕਰੀਬ ਕਰੀਬ ਪੌਣੇ ਚਾਰ ਵਜੇ ਛੇ ਤੋਂ ਸੱਤ ਲੁਟੇਰੇ ਸੀਗੇ ਜੀ ਜਿਹੜੇ ਆ ਬੈਕ ਸਾਈਡ ਦੇ ਉੱਪਰ ਸਾਰਾ ਇੱਕ ਪਲਾਟ ਖਾਲੀ ਹੈ, ਇਹਦੇ ਵਿੱਚ ਦੀ ਉਹਨਾਂ ਨੇ ਆਪਣੀ ਗੱਡੀ ਨੂੰ ਐਂਟਰ ਕੀਤਾ।
ਓਕੇ ਜੀ।
ਆ ਬੈਕ ਸਾਈਡ ਸਾਡੇ ਫੈਕਟਰੀ ਹੈ ਜੀ, ਇਹਦੇ ਕੋਲੋਂ ਅਸੀਂ ਆਪਣੇ ਮੁਲਾਜ਼ਮ ਵੀ ਆਏ ਸੀਗੇ, ਧੁਲੇਤਾ ਚੌਂਕੀ ਸਾਨੂੰ ਲੱਗਦੀ ਹੈ, ਉਹ ਆਏ ਸੀ, ਉਹਨਾਂ ਨੇ ਉੱਥੋਂ ਸੀਸੀਟੀਵੀ ਫੁਟੇਜ ਜਿਹੜੀ ਹੈ ਕ- ਲਈ ਹੈ ਤੇ ਉਹਦੇ ਵਿੱਚ ਉਹ ਦਿਖਾਈ ਦੇ ਰਿਹਾ ਵੀ ਛੇ ਤੋਂ ਸੱਤ ਲੁਟੇਰੇ ਆ।
ਓਕੇ।
ਬਲੈਰੋ ਪਿਕਅਪ ਟਾਈਪ ਕੋਈ ਗੱਡੀ ਹੈ, ਵੱਡੀ ਗੱਡੀ ਹੈ, ਜਿਹਦੇ ਵਿੱਚ ਸੱਠ ਤੋਂ ਸੱਤਰ ਬੋਰੀਆਂ ਜਿਹੜੀਆਂ ਲੋਡ ਹੋ ਸਕਦੀਆਂ। ਉਹ ਛੇ ਸੱਤ ਲੁਟੇਰੇ ਆਏ ਆ ਜੀ ਤੇ ਉਹਨਾਂ ਨੇ ਆ ਕੇ ਇਸ ਦੀਵਾਰ ਦੇ ਰਾਹੀਂ ਇੱਥੋਂ ਜਿਹੜੀ ਆ ਕਣਕ ਚੋਰੀ ਕੀਤੀ ਹੈ।
ਜਿੱਦਾਂ ਇਹ ਦੀਵਾਰ ਟੁੱਟੀ ਹੋਈ ਹੈ, ਪਹਿਲਾਂ ਦੀਵਾਰ ਸੀਗੀ ਕਿ ਇਹ ਇਦਾਂ ਹੀ ਆ ਦੀਵਾਰ?
ਇਹ ਸਰ ਦੀਵਾਰ ਸਾਰੀ ਨਹੀਂ ਟੁੱਟੀ ਹੋਈ ਸੀਗੀ, ਇਹਦੇ ਵਿੱਚ ਕੁਝ ਕੁ ਹਿੱਸਾ ਟੁੱਟਿਆ ਹੋਇਆ ਸੀਗਾ ਤੇ ਕੁਝ ਕੁ ਹਿੱਸਾ ਇਹ ਜਿਹੜੇ ਸਾਡੇ ਮਜ਼ਦੂਰ ਆ, ਇਹਨਾਂ ਨੇ ਆਪਣੀ ਸੇਫਟੀ ਵਾਸਤੇ ਉਸ ਨੂੰ ਦੁਬਾਰਾ ਉੱਥੇ ਰੱਖਿਆ ਸੀ, ਪਰ ਉਹਨਾਂ ਨੇ ਆ ਕੇ ਉਸ ਨੂੰ ਉਹ ਜਿਹੜਾ ਸਿੱਟਿਆ ਤੇ ਹੋਰ ਵੀ ਹਿੱਸਾ ਤੋੜਿਆ, ਕਿਉਂਕਿ ਉਹ ਬੋਰੀ ਜਿਹੜੀ ਪੰਜਾਹ ਕਿਲੋ ਦੀ, ਉਹਨੂੰ ਟਪਾਣਾ ਛੇ ਫੁੱਟ ਦੇ ਉੱਪਰ ਟਪਾਣਾ ਮੁਸ਼ਕਲ ਹੈ।
ਠੀਕ ਹੈ।
ਪਰ ਉਹਨਾਂ ਨੇ ਆ ਕੇ ਪਹਿਲਾਂ ਉਹ ਦੀਵਾਰ ਨੂੰ ਜਿਹੜਾ ਗਿਰਾਇਆ ਜੀ, ਦੀਵਾਰ ਨੂੰ ਗਿਰਾਉਣ ਤੋਂ ਬਾਅਦ ਫਿਰ ਉਹ ਜਿਹੜੀ ਸਾਰੀ ਵਾਰਦਾਤ ਹੈ ਉਹਨੂੰ ਅੰਜਾਮ ਦਿੱਤਾ ਜੀ।
ਠੀਕ ਹੈ। ਜੇ ਮੈਂ ਗੱਲ ਕਰਾਂ ਭਾਜੀ, ਤੁਸੀਂ ਇੱਥੇ ਅਕਾਊਂਟੈਂਟ ਦਾ ਕੰਮ ਕਰਦੇ ਆ, ਜਿੱਦਾਂ ਹੁਣ ਇਹ ਮੰਡੀ ਚਾਰੋਂ ਪਾਸਿਓਂ ਖੁੱਲੀ ਆ, ਇੱਥੇ ਕੋਈ ਚੌਕੀਦਾਰ ਵਗੈਰਾ ਵੀ ਆ ਕੋਈ ਰੱਖਿਆ ਹੋਇਆ ਜਾਂ ਨਹੀਂ?
ਹਾਂਜੀ, ਨਹੀਂ ਸਰ, ਚੌਂਕੀਦਾਰ ਤਾਂ ਕੋਈ ਵੀ ਨਹੀਂ ਹੈਗਾ ਜੀ, ਕਿਉਂਕਿ ਇਹ ਜਿਹੜੀ ਜ਼ਿੰਮੇਵਾਰੀ ਹੈ ਸਾਰੇ ਸਾਡੇ ਲੇਬਰ ਵਾਲੇ ਆਪ ਹੀ ਕਵਰ ਕਰਦੇ ਜੀ ਇਹਨੂੰ।
ਠੀਕ ਹੈ।
ਪਰ ਇਹ ਹੈ ਵੀ ਇਸ ਮੰਡੀ ਦੇ ਵਿੱਚ ਸੁਰੱਖਿਆ ਪ੍ਰਬੰਧਾਂ ਦੇ ਨਾਂ ਦੇ ਉੱਪਰ ਕੋਈ ਵੀ ਚਾਰ ਦੀਵਾਰੀ ਨਹੀਂ ਹੈਗੀ ਸਰ। ਸਰ, ਲੋਡਿੰਗ ਦੇ ਅਕੋਰਡਿੰਗ ਜੇ ਮੈਂ ਗੱਲ ਕਰਾਂ ਤਾਂ ਵਾਕਈ ਤੁਹਾਡੀ ਗੱਲ ਸਹੀ ਹੈ ਵੀ ਇਸ ਟਾਈਮ ਜਿਹੜੀ ਸਾਡੀ ਮੰਡੀ ਦੀ ਹਾਲਾਤ ਹੈ ਮੰਦਭਾਗੀ ਹੈ। ਸਾਡੇ ਜਿਹੜੇ ਮਜ਼ਦੂਰ ਹੈ ਇੱਥੇ ਕਾਫੀ ਦਿਨਾਂ ਤੋਂ ਬੈਠ ਕੇ ਹੀ ਖਾ ਰਹੇ ਆ। ਲੋਡਿੰਗ ਦੇ ਨਾਂ ਦੇ ਉੱਪਰ ਸਰ ਸਾਨੂੰ ਇੱਥੇ ਛੇ ਆੜਤੀ ਹੈ ਜੀ ਤੇ ਕਰੀਬ ਕਰੀਬ ਪਚਵੰਜਾ ਤੋਂ ਛਪੰਜਾ ਹਜ਼ਾਰ ਬੋਰੀ ਜਿਹੜੀ ਹੈ ਭਾਰਤ ਸਰਕਾਰ ਇੱਥੇ ਆਪਣੇ ਭਾਰਤ ਸਰਕਾਰ ਨੇ ਖਰੀਦੀ ਹੈ, ਗਵਰਨਮੈਂਟ ਆਫ ਇੰਡੀਆ ਹੀ ਲੈ ਰਹੀ ਹੈ, ਸੈਂਟਰ ਦਾ ਹੀ ਹੈ।
ਠੀਕ।
ਤੇ ਉਹਦੇ ਵਿੱਚੋਂ ਸਰ ਚਾਲੀ ਕੁ ਪਰਸੈਂਟ ਮਸੀ ਇੱਥੇ ਲਿਫਟਿੰਗ ਹੋਈ ਹੈ। ਉਹ ਵੀ ਸਰ ਜੇ ਆਪਾਂ ਗੱਲ ਕਰੀਏ ਤੇ ਕਦੋਂ ਤੋਂ ਸੀਜ਼ਨ ਚੱਲ ਰਿਹਾ ਤੇ ਲਿਫਟਿੰਗ ਦੀ ਜਿਹੜੀ ਰੇਸ਼ੋ ਆ ਉਹ ਬਹੁਤ ਹੀ ਘੱਟ ਹੈ ਜੀ। ਤੇ ਇਹ ਜਿਹੜੀ ਮੰਦਭਾਗੀ ਘਟਨਾ ਵੀ ਹੈ ਸਰ ਇਹਦੇ ਕਰਕੇ ਵਾਪਰੀ ਹੈ। ਨਾਲ ਦੀ ਨਾਲ ਲਿਫਟਿੰਗ ਹੁੰਦੀ ਰਹੀ ਤਾਂ ਸਾਡੇ ਕੋਲ ਬੋਰੀਆਂ ਦੀ ਜਿਹੜੀ ਮਿਕਦਾਰ ਸੀ ਉਹ ਘਟ ਜਾਣੀ ਸੀਗੀ ਤੇ ਉਹਨਾਂ ਦੀ ਸੁਰੱਖਿਆ ਵੀ ਹੈ ਜਿਹੜੀ ਉਹ ਸਾਡੇ ਚਾਹੇ ਥੋੜੇ ਬੰਦੇ ਆ ਇਹ ਕਰ ਸਕਦੇ ਸੀ।
ਬਿਲਕੁਲ।
ਪਰ ਮੰਡੀ ਦੇ ਵਿੱਚ ਤੁਸੀਂ ਦੇਖ ਰਹੇ ਦੂਰ ਦੂਰ ਤੱਕ ਸਿਰਫ ਸਾਨੂੰ ਬੋਰੀਆਂ ਦਿਖਾਈ ਦੇ ਰਹੀਆਂ। ਤੇ ਇਹ ਜਿਹੜਾ ਫਿਰ ਸਰ ਲਿਫਟਿੰਗ ਦੇ ਕਾਰਨ ਹੀ ਜਿਹੜਾ ਆ ਸਾਨੂੰ ਇਹ ਦਿੱਕਤ ਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਬਾਕੀ ਤੁਸੀਂ ਦੇਖ ਰਹੇ ਆ ਵੀ ਸੁਰੱਖਿਆ ਕਾਰਨ ਤੇ ਮੰਡੀ ਦਾ ਚਾਰੇ ਪਾਸੇ ਸਰ ਓਪਨ ਹੈ। ਤੇ ਉਹ ਜਿਹੜੇ ਲੁਟੇਰੇ ਸੀ ਸਰ ਉਹ ਹਥਿਆਰਬੰਦ ਵੀ ਸੀ, ਉਹਨਾਂ ਦਾ ਇੱਕ ਦਾ ਹਥਿਆਰ ਵੀ ਇੱਥੇ ਰਹਿ ਗਿਆ ਸੀ, ਉਹ ਸਾਡੇ ਕੋਲੋਂ ਚੌਂਕੀ ਦੇ ਮੁਲਾਜ਼ਮ ਜਿਹੜੇ ਉਹ ਬਰਾਮਦ ਕਰਕੇ ਲੈ ਗਏ ਜੀ।
ਠੀਕ ਹੈ ਜੀ।
ਤੇ ਹੁਣ ਤੁਸੀਂ ਹਥਿਆਰਬੰਦ ਲੁਟੇਰਿਆਂ ਦੇ ਸਾਹਮਣੇ ਜਿਹੜੇ ਆਪਣੇ ਨਿਹੱਥੇ ਹੈ ਆਪਣੇ ਮਜ਼ਦੂਰ, ਇਹ ਕੀ ਕਰ ਸਕਦੇ?
ਬਿਲਕੁਲ। ਤੇ ਹੁਣ ਕੀ ਮੰਗ ਕੀ ਕਰਦੇ ਆ ਪ੍ਰਸ਼ਾਸਨ?
ਸਰ, ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਸਾਡੀ ਲਿਫਟਿੰਗ ਦੀ ਸਮੱਸਿਆ ਇਹਨੂੰ ਬਿਲਕੁਲ ਵਧੀਆ ਤਰੀਕੇ ਦੇ ਨਾਲ ਚਲਾਇਆ ਜਾਵੇ, ਜਲਦੀ ਤੋਂ ਜਲਦੀ ਇਹ ਮਾਲ ਦੀ ਲਿਫਟਿੰਗ ਕਰਾਈ ਜਾਵੇ, ਤਾਂ ਜੋ ਇਹ ਮਜ਼ਦੂਰ ਆ ਜਿਹੜੀ ਰਾਤੀ ਮੰਦਭਾਗੀ ਘਟਨਾ ਵਾਪਰੀ ਹੈ ਇੱਦਾਂ ਦੀ ਘਟਨਾ ਤੋਂ ਦੁਬਾਰਾ ਬਚ ਸਕਣ।
ਮੈਂ Phillaur ਤੋਂ ਕੈਮਰਾਮੈਨ ਬੰਟੀ ਕਲੇਰ ਦੇ ਨਾਲ ਅਮਰਜੀਤ ਸਿੰਘ ਮੋਨੋ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।